ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਕੱਲ੍ਹ ਗਏ ਬਾਜ਼ਾਰ ਤੇ ਬਾਜ਼ਾਰ 'ਚ ਕੀਤੀ ਥੋੜ੍ਹੀ ਜਿਹੀ ਸ਼ਾਪਿੰਗ, ਹੈ ਨਾ। ਸ਼ਾਪਿੰਗ ਆਪਾਂ ਕੀ ਕੀ ਕੀਤੀ ਇਹ ਮੈਂ ਤੁਹਾਨੂੰ ਦਿਖਾਉਣੀ ਆ। ਮੈਂ ਲੈ ਕੇ ਆਪਣੇ ਲਈ ਕੱਪੜੇ ਤਾਂ ਮੈਨੂੰ ਚੰਗਾ ਲੱਗਿਆ, ਹੈ ਨਾ। ਗਈ ਤਾਂ ਮੈਂ ਦੁੱਧ ਲੈਣ ਸੀ, ਲੈ ਕੇ ਆਈ ਸੂਟ। ਇਹ ਸੂਟ ਦਾ ਫਰੰਟ ਹੈ ਨਾ, ਇਹ ਫਰੰਟ ਹੈ ਇਹਦੇ। ਅੱਛੀ ਲੱਗੀ ਮੈਨੂੰ, ਇਹਦੀ ਲੁੱਕ ਅੱਛੀ ਲੱਗੀ, ਹੈ ਨਾ। ਮੈਂ ਦੇਖਿਆ ਤਾਂ ਮੈਂ ਕਿਹਾ ਮੈਨੂੰ ਵਧੀਆ ਦਿਖਾਣਾ ਜਿਹੜਾ ਮੈਨੂੰ ਚੰਗਾ ਲੱਗੇ। ਉਹਨਾਂ ਨੇ ਦਿਖਾਇਆ, ਇਹ ਵਧੀਆ ਲੱਗਿਆ ਮੈਨੂੰ। ਤੇ ਇਹਦੇ ਦੇਖੋ ਸਾਈਡਾਂ ਤੇ ਬਾਜੂ ਬਣੇ ਹੋਏ ਨੇ, ਹੈ ਨਾ। ਇਹ ਬਾਜੂ ਆ ਇੱਕ ਇੱਧਰ, ਤਾਂ ਇੱਕ ਇੱਧਰ ਬਾਜੂ ਆ ਗਈ। ਤੇ ਇਹ ਬੈਕ ਸਾਈਡ ਹੈ ਜਿਹੜੀ, ਉਹਦੀ ਬੈਕ ਸਾਈਡ ਤੇ ਵੀ ਡਿਜ਼ਾਈਨ ਪ੍ਰਿੰਟ ਕੀਤਾ ਹੋਇਆ ਵਾ। ਇਹਦੀ ਜਿਹੜੀ ਮੈਨੂੰ ਰੇਂਜ ਆ, ਇਹ ਮੈਨੂੰ ਰੇਂਜ ਨਾ ਬੜੇ ਠੀਕ ਜਿਹੇ ਰੇਟ 'ਚ ਲੱਗੀ ਮੈਨੂੰ, ਤਾਂ ਮੈਂ ਲੈ ਲਿਆ। ਹੋਰ ਸ਼ਾਪ ਤੇ ਪੁੱਛਿਆ ਤਾਂ ਮਹਿੰਗਾ ਸੀ, ਪਰ ਮੈਨੂੰ ਇਹ ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਮਿਲਿਆ ਵਾ ਤੇ ਅੱਛਾ ਲੱਗਿਆ, ਗਰਮ ਕੱਪੜਾ। ਇਹਦੇ ਨਾਲ ਸ਼ਾਲ ਵੀ ਹੈ, ਮੈਂ ਤੁਹਾਨੂੰ ਉਹ ਵੀ ਦਿਖਾਵਾਂਗੀ। ਤੇ ਬੜਾ ਐ ਨਹੀਂ ਕਿ ਸ਼ਾਲ ਛੋਟਾ ਜਿਹਾ ਸ਼ਾਲ ਨਹੀਂ, ਕਾਫੀ ਲੰਬਾ ਸ਼ਾਲ ਆ। ਤੇ ਇਹਦੇ ਨਾਲ ਪਲੇਨ ਸਲਵਾਰ ਆ, ਮਤਲਬ ਕਿ ਗ੍ਰੇ ਕਲਰ ਦੀ, ਹਨਾ। ਇਹ ਵਾਲੀ ਸਲਵਾਰ ਹੈ ਇਹਦੇ ਨਾਲ, ਜੋ ਕਿ ਆਪਾਂ ਕੱਟਣ ਲਈ ਕੱਢ ਲਿਆ ਇਹਨੂੰ ਬਾਹਰ ਤੇ ਮੈਂ ਕਿਹਾ ਚਲੋ ਦਿਖਾ ਦਿੰਨੇ ਆ। ਮੂਡ ਤਾਂ ਨਹੀਂ ਸੀ ਦਿਖਾਉਣ ਦਾ, ਚਲੋ ਫਿਰ ਵੀ ਮੈਂ ਕਿਹਾ ਦਿਖਾ ਦਿੰਨੇ ਆ। ਮੈਂ ਤੁਹਾਨੂੰ ਦਿਖਾਉਣੀ ਇਹਦੇ ਨਾਲ ਦਾ ਸ਼ਾਲ। ਕਿੰਨੇ ਲੈ ਕੇ ਆਈ ਮੈਂ ਤੁਹਾਨੂੰ ਇਹ ਜ਼ਰੂਰ ਦੱਸਾਂਗੀ। ਤਾਂ ਕਿੰਨੇ ਆਪਾਂ ਸਿਉਣੇ ਦਿੱਤੇ ਬਾਹਰ, ਇਹ ਵੀ ਤੁਹਾਨੂੰ ਮੈਂ ਦੱਸਾਂਗੀ। ਲਾਈਟ ਚਾਲੂ ਕਰਨਾ ਹਨਾ, ਲਾਈਟ ਭੁੱਲ ਗਈ ਮੈਂ, ਹੁਣ ਤਾਂ ਚਾਨਣ ਪੈਂਦਾ, ਚਲੋ ਬਾਹਲਾ ਲਾਈਟ ਦਾ ਕੀ ਆ। ਤਾਂ ਇਹ ਹੈ ਇਹਦੇ ਨਾਲ ਦਾ ਸ਼ਾਲ। ਸ਼ਾਲ ਵੀ ਦੇਖੋ, ਐ ਨਹੀਂ ਕਿ ਨਿੱਕਾ ਜਿਹਾ ਸ਼ਾਲ ਨਹੀਂ, ਕਾਫੀ ਵੱਡਾ ਸ਼ਾਲ ਵਾ ਇਹ। ਨਹੀਂ ਤਾਂ ਨਿੱਕੇ ਨਿੱਕੇ ਸ਼ਾਲ ਹੁੰਦੇ ਆ, ਪਰ ਨਿੱਕਾ ਨਹੀਂ। ਇਹਦੇ ਵੀ ਦੇਖੋ ਕਿੱਡਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਸ਼ਾਲ ਤੇ। ਚਾਹੇ ਇਹਦਾ ਕਮੀਜ਼ ਵੀ ਬਣਾ ਲਓ, ਇਹ 'ਚ ਕੋਈ ਚੱਕਰ ਨਹੀਂ, ਇਹਦਾ ਕਮੀਜ਼ ਵੀ ਆਪਾਂ ਬਣਾ ਸਕਦੇ ਹਾਂ ਜੇ ਆਪਾਂ ਇਹਦੇ ਨਾਲ ਦੁਪੱਟਾ ਕਰਨਾ ਹੋਵੇ ਤੇ ਸ਼ਾਲ ਨਾ ਰੱਖਣਾ ਹੋਵੇ। ਤੇ ਸ਼ਾਲ ਕਾਫੀ ਲੰਬਾਈ 'ਚ ਆ, ਇਹ ਨਹੀਂ ਸਵਾ ਦੋ ਮੀਟਰ ਦੇ ਕਰੀਬ ਸ਼ਾਲ ਵਾ ਇਹ। ਇੱਕ ਦਿਖਾਉਣੇ ਤੁਹਾਨੂੰ ਹੋਰ ਵੀ। ਮੈਂ ਕੱਲ੍ਹ ਲੈ ਕੇ ਆਈ ਸੀ ਚਾਰ ਸੂਟ, ਹਨਾ, ਤੇ ਮੈਨੂੰ ਚੰਗੇ ਲੱਗੇ ਤਾਂ ਮੈਂ ਲੈ ਲਏ ਆ, ਹਨਾ। ਇਹ ਹੈਗਾ ਸੈਲਫ ਪ੍ਰਿੰਟ, ਪ੍ਰਿੰਟ ਆ ਮਤਲਬ ਇਹਦਾ। ਇਹਦੇ ਤੇ ਵੀ ਕੀਤੇ ਹੋਇਆ ਵਰਕ, ਦੇਖੋ ਮਸ਼ੀਨੀ ਵਰਕ ਇਹਦੇ ਉੱਤੇ ਬਹੁਤ ਸੋਹਣਾ ਵਾ। ਇਹ ਵਾਲਾ ਦੇਖੋ, ਹਨਾ, ਮਸ਼ੀਨੀ ਵਰਕ ਵਾ। ਤਾਂ ਕੈਮਰਾ ਮੇਰੇ ਤੋਂ ਥੋੜਾ ਦੂਰ ਆ, ਨਹੀਂ ਮੈਂ ਤੁਹਾਨੂੰ ਦਿਖਾ ਜ਼ੂਮ ਕਰਕੇ ਦਿਖਾ ਦਿੰਦੀ। ਲਓ ਦੇਖ ਲਓ ਤੁਸੀਂ, ਬੜੀ ਸਫਾਈ ਆ ਇਹਦੀ ਕਢਾਈ ਨਾ, ਬੜੀ ਸਾਫ਼ ਤਰੀਕੇ ਨਾਲ ਕੀਤੀ ਹੋਈ ਕਢਾਈ ਹੈ, ਮੈਂ ਤਾਂ ਲੈ ਲਿਆ। ਇਹਦੇ ਨਾਲ ਵੀ ਗ੍ਰੇ ਕਲਰ ਆ, ਇਹ ਵੀ ਗ੍ਰੇ ਕਲਰ ਚ ਆ, ਇਹ ਹੋਰ ਗ੍ਰੇ ਚ ਆ, ਮਤਲਬ ਕਿ ਥੋੜਾ ਜਿਵੇਂ ਕਾਫੀ ਟਾਈਪ ਚ ਹੁੰਦਾ ਨਾ, ਇਦਾਂ ਦਾ। ਇਹ ਇਦਾਂ ਦਾ ਕਲਰ ਤੇ ਇਹਦੇ ਨਾਲ ਬਾਜੂ ਨਹੀਂ ਹੈ, ਬਾਜੂ ਤੇ ਨਹੀਂ ਗਾ, ਇਹ ਸਾਈਡ ਤੋਂ ਹੀ ਕੱਪੜਾ ਨਿਕਲੇਗਾ। ਮਤਲਬ ਕਿ ਜਿੱਦਾਂ ਦਾ ਇਹ ਪ੍ਰਿੰਟ ਆ, ਇਦਾਂ ਦੀ ਬਾਜੂ ਬਣੇਗੀ ਤੇ ਇਦਾਂ ਦੀ ਨਹੀਂ ਕਿ ਇਹ ਕਢਾਈ ਵਾਲੀ ਬਾਜੂ ਨਹੀਂ ਬਣੇਗੀ ਇਹਦੀ। ਤੇ ਇਹਦਾ ਸ਼ਾਲ ਵੀ ਦਿਖਾ ਦਿੰਨੀ ਆ ਤੁਹਾਨੂੰ। ਇਹ ਵੀ ਭਾ ਹੈ ਨਹੀਂਗਾ ਕਿ ਇਹ ਨਹੀਂ ਕਿ ਵੀ ਛੋਟੇ ਛੋਟੇ ਆ। ਮੈਂ ਖੋਲ ਕੇ ਚੰਗੀ ਤਰੀਕੇ ਨਾਲ ਫਿਰ ਦੇਖ ਕੇ ਲੈ ਕੇ ਆਈ। ਦੇਖੋ, ਇਹ ਵੀ ਤਾਂ ਪ੍ਰਿੰਟ ਸੋਹਣਾ ਹਨਾ। ਜੇ ਕਮੀਜ਼ ਬਣਾਉਣਾ ਹੋਵੇ ਵੀ ਚੁੰਨੀ ਕਰਨੀ ਆ ਆਪਾਂ, ਆਏ ਨਹੀਂ ਕਿ ਨਹੀਂ ਕਮੀਜ਼ ਨਹੀਂ ਬਣੇਗਾ, ਬੜੇ ਸੋਹਣੀ ਲੈਂਥ ਦਾ ਕਮੀਜ਼ ਬਣਦਾ ਵਾ ਇਹ। ਛੋਟੇ ਛੋਟੇ ਮੋਟੇ ਜਿਹੇ ਨਹੀਂ ਮੈਂ ਲੈ ਕੇ ਆਉਂਦੀ ਹੁੰਦੀ, ਜੇ ਲਵਾਂ ਚਲੋ ਹੋਰ ਪੈਸੇ ਲੱਗ ਜਾਂਦੇ ਆ। ਇਹ ਦਿੱਤਾ ਆਪਾਂ ਨੂੰ ਜੀ ਬਾਰਾਂ ਸੌ ਰੁਪਏ 'ਚ। ਹੋਰ ਵੀ ਦਿਖਾਉਂਗੀ ਦੋ ਹੂੰ ਕੋਲੇ ਰੱਖ ਲੈਂਦੇ ਆ। ਇਹ ਬਾਰਾਂ ਸੌ ਰੁਪਏ 'ਚ। ਤੋ ਜੋ ਇਹ ਦਿਖਾਉਣ ਲੱਗੀ ਆ ਮੈਂ, ਇਹ ਮਰੂਨ ਕਲਰ। ਇਹ ਦੇਖੋ, ਇਹਦੇ ਵੀ ਦੇਖੋ ਕਢਾਈ ਹੈ, ਕਢਾਈ ਨਹੀਂ ਪ੍ਰਿੰਟ ਬਣਿਆ ਹੋਇਆ ਨਾ, ਇਹ 'ਚ ਪ੍ਰਿੰਟ ਵਾ। ਇਹ ਪ੍ਰਿੰਟ ਆ, ਇਹ ਗੇਰੂ ਕਲਰ ਜਿਹਾ ਵਾ, ਇਹ ਪ੍ਰਿੰਟ ਵਾ ਇਹਦੇ 'ਚ। ਇਹਦੀ ਬਾਜੂ ਤੇ ਵੀ ਪ੍ਰਿੰਟ ਆਏਗਾ। ਆਹ ਦੇਖੋ, ਇਧਰ ਬਾਜੂ ਤੇ ਵੀ ਪ੍ਰਿੰਟ ਆ ਇਹਦੇ, ਦੋਨੇ ਸਾਈਡ ਤੇ ਆ ਇਹ ਬਾਜੂ, ਇੱਕ ਅੱਧੀ ਉਧਰ ਇੱਕ ਉਧਰ, ਇਹਦੇ ਦੋਨੇ ਸਾਈਡ ਦੇ ਉੱਪਰ ਹੀ ਪ੍ਰਿੰਟ ਵਾ। ਜਿਹੜਾ ਮਰਜ਼ੀ ਇਹਦਾ ਫਰੰਟ ਕਰ ਲਓ ਹਨਾ, ਜੋ ਮਰਜ਼ੀ ਕਰਨਾ ਇਹਦਾ ਉਹ ਕਰ ਸਕਦੇ ਹਾਂ ਆਪਾਂ, ਠੀਕ ਹੈ ਜੀ। ਤੇ ਇਹਦੀ ਪਲੇਨ ਸਲਵਾਰ ਹੈ, ਇਹਦੀ ਪਲੇਨ ਸਲਵਾਰ ਹੈ। ਇਹ ਨਹੀਂ ਮੈਂ ਖੋਲਾਂਗੀ, ਤਹਿ ਲਾਉਣੀ ਬੜੀ ਮੁਸ਼ਕਲ ਪੈ ਜਾਂਦੀ ਹੈ। ਪਲੇਨ ਸਲਵਾਰ ਇਹਦੇ ਨਾਲ। ਔਰ ਇਹਦਾ ਸਟਾਲ ਵੀ ਤੁਹਾਨੂੰ ਮੈਂ ਦਿਖਾ ਦਿੰਨੀ ਆ। ਸ਼ਾਲ ਸਟਾਲ ਮੂੰਹ ਚੋਂ ਨਿਕਲ ਜਾਂਦੇ ਨੇ। ਇਹ ਵੀ ਖੁੱਲੇ ਡੁੱਲੇ ਆ ਦੇਖੋ, ਚਾਹੇ ਇਹਦੀ ਆਪਾਂ ਕਮੀਜ਼ ਕਰ ਲਓ, ਚਾਹੇ ਕੁਝ ਵੀ ਬਣਾ ਲਓ। ਕਮੀਜ਼ ਬਣਾ ਸਕਦੇ ਆ ਅਗਰ ਤੁਸੀਂ ਨਾਲ ਦੁਪੱਟੇ ਲਾਉਣੇ ਆ, ਪਰ ਇਹ ਨਹੀਂ ਕਿ ਇਹ ਆਪਣੇ ਛੋਟੇ ਆ। ਇੱਕ ਤੁਹਾਨੂੰ ਹੋਰ ਦਿਖਾਉਣੀ ਜਿਹਦੇ ਨਾਲ ਦੀ ਮੈਂ ਸਲਵਾਰ ਤਾਂ ਕੱਟ ਲਈ ਆ, ਸਿਉਂ ਲਈ ਆ, ਮਤਲਬ ਕਿ ਸਿਉਂ ਲਈ ਆ ਹਨਾ। ਮੇਰਾ ਮੂਡ ਨਹੀਂ ਸੀ ਕਿ ਮੈਂ ਦਿਖਾਵਾਂ ਹਨਾ, ਪਰ ਫਿਰ ਮੈਂ ਕਿਹਾ ਚਲੋ ਦਿਖਾ ਦਿੰਨੇ ਆ। ਇੱਕ ਮੈਂ ਲਿਆ ਇਹ ਵਾਲਾ, ਇਹ ਇਹਦਾ ਫਰੰਟ ਹੈ, ਇਹ ਇਹਦਾ ਫਰੰਟ ਹੈ। ਇਹ 'ਚ ਕਈ ਕਲਰ ਸੀਗੇ ਪਰ ਮੈਨੂੰ ਇਹ ਕਲਰ ਪਸੰਦ ਆਇਆ ਕਿਉਂਕਿ ਮੇਰੇ ਕੋਲ ਕਲਰ ਹੈ ਨਹੀਂ ਸੀਗਾ। ਇਹ ਦੇਖੋ, ਇਹਦੇ ਗਲੇ ਉੱਪਰ ਆ ਜਾਏਗਾ ਸਾਈਡ ਤੇ ਆਪਣਾ ਗਲੇ ਦੇ, ਤੇ ਇਹ ਆ ਜਾਣਗੀਆਂ ਬਾਜੂ। ਇਹਨਾਂ ਦੇ ਬਾਜੂ ਤੇ ਵੀ ਪ੍ਰਿੰਟ ਆ ਦੇਖੋ ਬਣੇ ਹੋਏ।
ਔਰ ਇਹਦੇ ਨਾਲ ਬੈਕ ਸਾਈਡ ਤੇ ਵੀ ਇਹਦੇ ਇੱਧਰ ਆ ਗਈ ਬਾਜੂ, ਇੱਕ ਆ ਗਈ, ਇੱਕ ਉੱਧਰ ਆਈ। ਇਹਦੇ ਵੀ ਬਣੇ ਹੋਏ ਆ ਸਾਈਡ ਤੇ ਫੁੱਲ ਬਣੇ ਹੋਏ ਨੇ ਸਾਈਡ ਤੇ। ਇਹਦੇ ਤਿੰਨ ਥਾਂ ਦੇ ਫੁੱਲ ਆ ਗਏ। ਕਿਹੜੇ ਤਰੀਕੇ ਦੇ ਚਲੋ ਆਪਾਂ ਲਾ ਸਕਦੇ, ਜਿਵੇਂ ਵੀ ਲਾਉਣੇ ਆ ਕਰਨੇ ਆ, ਕਰ ਸਕਦੇ ਆ ਬਾਜੂ ਤੇ। ਬਹੁਤ ਸੋਹਣੀ ਬਣੀ ਹੋਈ ਚੀਜ਼, ਮੈਨੂੰ ਤਾਂ ਬੜਾ ਪਸੰਦ ਆਇਆ। ਤੁਸੀਂ ਮੈਨੂੰ ਦੱਸਣਾ ਪਸੰਦ ਆਇਆ ਕਿ ਨਹੀਂ ਆਇਆ। ਇਹ ਇੱਕ ਦਿਨ ਮੈਂ ਪਹਿਲਾਂ ਗਈ, ਉਹਦੇ ਲੈ ਆਈ, ਮੈਨੂੰ ਚੰਗਾ ਲੱਗਿਆ। ਮੈਂ ਉਹਨਾਂ ਦੇ ਗਈ ਤਾਂ ਉਹਨਾਂ ਨੇ ਮੈਨੂੰ ਦਿਖਾ ਦਿੱਤਾ ਕਿ ਆਂਟੀ ਨਵੇਂ ਪੀਸ ਆਏ ਆ, ਤਾਂ ਮੈਂ ਲੈ ਲਿਆ, ਮੈਨੂੰ ਚੰਗਾ ਲੱਗਿਆ ਹਨਾ। ਕੱਲ੍ਹ ਮੈਂ ਦੁੱਧ ਲੈਣ ਗਈ ਤਾਂ ਮੈਨੂੰ ਚੰਗੇ ਲੱਗੇ, ਜਦੋਂ ਆਵਾਜ਼ ਦੇ ਕੇ ਕਿਹਾ ਨਾ ਆਂਟੀ ਨਵੀਂ ਵੈਰਾਈਟੀ ਆਈ ਹੈ, ਤਾਂ ਮੈਂ ਤਿੰਨ ਸੂਟ ਹੋਰ ਲੈ ਆਈ ਹਾਂ ਹਨਾ। ਅਤੇ ਤਿੰਨ ਮੈਂ ਬਾਹਰ ਸਿਉਣੇ ਦੇ ਆਈ ਹਾਂ। ਕੱਲ੍ਹ ਮੈਂ ਛੇ ਸੂਟ ਲੈ ਆਈ ਹਾਂ। ਤਿੰਨ ਸੂਟ ਉਹ ਮੈਂ ਇਸ ਲਈ ਦਿੱਤੇ ਕਿ ਮੈਥੋਂ ਇੰਨੇ ਨਹੀਂ ਸਿਉਂ ਜਾਣੇ ਸੀ। ਅਤੇ ਇਹਦੇ ਨਾਲ ਜਿਹੜਾ ਦੁਪੱਟਾ ਤੁਹਾਨੂੰ ਉਹ ਦਿਖਾਉਣੀ ਆ ਮੈਂ, ਉਹ ਵੀ ਹੈਵੀ ਜਿਹਾ, ਆਏ ਨਹੀਂ ਕਿ ਸਟਾਲ ਦੀ ਤਰ੍ਹਾਂ ਹੀ ਆ ਇਹ ਵੀ। ਦੇਖੋ ਇਹਦੇ ਵੀ ਪ੍ਰਿੰਟ, ਇਹ ਦੇਖੋ ਖੁੱਲ੍ਹੇ ਡੁੱਲੇ ਆ ਚੀਜ਼ਾਂ। ਠੀਕ ਹੈ ਜੀ, ਤੁਸੀਂ ਮੈਨੂੰ ਦੱਸਣਾ ਤੁਹਾਨੂੰ ਕਿਹੜਾ ਕਲਰ ਚੰਗਾ ਲੱਗਿਆ, ਕਿਹੜਾ ਨਹੀਂ ਲੱਗਿਆ, ਤਾਂ ਦੱਸਦੇ ਰਹਿਣਾ ਕਰੋ। ਪਰ ਇੱਕ ਮੈਂ ਦੇਖਿਆ ਵੀਡੀਓ ਸਕਿੱਪ ਬਹੁਤ ਕਰਦੀਆਂ ਭੈਣਾਂ, ਜਿਹਦੇ ਵਿੱਚ ਐਡ ਆਉਂਦੀਆਂ ਨਾ, ਐਡ ਹੀ ਉਹ ਬੜੀ ਬੜੀ ਸਕਿੱਪ ਕਰਦੀਆਂ ਨੇ। ਐਡ ਸਕਿੱਪ ਨਾ ਕਰਿਓ, ਕਿਸੇ ਦੀ ਵੀਡੀਓ ਵਾਚ ਕਰਦੇ ਹੋ, ਚਾਹੇ ਮੇਰੀ ਹੈ ਚਾਹੇ ਕਿਸੇ ਦੀ ਹੋਰ ਆ, ਪਰ ਉਹਦੀ ਐਡ ਪਲੀਜ਼ ਬਿਲਕੁਲ ਸਕਿੱਪ ਨਾ ਕਰਿਆ ਕਰੋ, ਚੰਗਾ ਨਹੀਂ ਲੱਗਦਾ ਫਿਰ। ਪਤਾ ਤਾਂ ਆਪਾਂ ਨੂੰ ਲੱਗ ਜਾਂਦਾ, ਆਪਾਂ ਦੇਖ ਲੈਂਦੇ ਹੁੰਦੇ ਹਾਂ ਨਾ ਕਿੰਨੀ ਐਡ ਸਕਿੱਪ ਹੋਈ ਆ। ਮੇਰੀ ਛਿਆਹਠ ਪਰਸੈਂਟ ਐਡ ਸਕਿੱਪ ਕੀਤੀ ਆ ਜਿਨ੍ਹਾਂ ਭੈਣਾਂ ਨੇ ਜਾਂ ਵੀਰਾਂ ਨੇ ਵੇਖੀ ਆ। ਕਿਸੇ ਦੀ ਵੀ ਵੇਖਦੇ ਹੋ, ਕਿਸੇ ਦੀ ਵੀਡੀਓ ਖਰਾਬ ਨਾ ਕਰਿਆ ਕਰੋ। ਅਤੇ ਜਿਹੜੀ ਸਲਵਾਰ ਆ ਉਹ ਇਹਦੇ ਨਾਲ ਦੀ ਆ, ਉਹ ਮੈਂ ਸਿਉਂਤੀ ਆ, ਮਸ਼ੀਨ ਦੇ ਵਿੱਚੇ ਫਸੀ ਪਈ ਆ ਹਲੇ। ਫਸੀ ਦਾ ਮਤਲਬ ਕਿ ਸੀਣ ਰਹਿੰਦੀ ਇੱਕ ਲਾਉਣ ਵਾਲੀ। ਇਹ ਲਿਆਂਦੇ ਆ, ਤਿੰਨ ਸੂਟ ਬਾਹਰ ਦਿੱਤੇ ਆ, ਜਦੋਂ ਮੇਰੇ ਉਹ ਸਿਉਂ ਕੇ ਆਏ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਪਰ ਫਿਰ ਮੈਂ ਕਹਿੰਦੀ ਆ ਕਿਸੇ ਦੀ ਵੀਡੀਓ ਦੀ ਐਡ ਸਕਿੱਪ ਮਤ ਕਰੋ, ਪਤਾ ਲੱਗਦਾ ਆਪਾਂ ਨੂੰ, ਆਪਾਂ ਨੇ ਦੇਖਿਆ। ਅੱਜ ਮੈਂ ਸੁਬਾਹ ਦੇਖਿਆ ਤਾਂ ਮੇਰਾ ਬੜਾ ਮਨ ਦੁਖੀ ਹੋਇਆ ਕਿ ਤੁਸੀਂ ਐਡ ਸਕਿੱਪ ਕੀਤੀ ਹੈ, ਹੈ ਨਾ। ਮਿਲਿਆ ਤਾਂ ਕੁਛ ਨਹੀਂ ਤੁਹਾਨੂੰ, ਪੰਜ ਮਿੰਟ ਲਾ ਕੇ ਛੱਡ ਦਿਓ। ਅਤੇ ਆਪਾਂ ਕੋਈ ਕਿਸੇ ਦੀ ਵੀਡੀਓ, ਮੈਂ ਕਿਸੇ ਦੀ ਐਡ ਸਕਿੱਪ ਨਹੀਂ ਕਰਦੀ, ਮੈਨੂੰ ਬਹੁਤ ਦੁੱਖ ਹੁੰਦਾ ਇਸ ਚੀਜ਼ਾਂ ਦਾ। ਅਗਲਾ ਮਿਹਨਤ ਨਾਲ ਬਣਾਉਂਦਾ, ਅਗਲਾ ਮਿਹਨਤ ਤੋਂ ਦੇਖਦਾ ਵੀ ਮੈਨੂੰ ਐਡ ਦਾ ਪੈਸਾ ਆਏਗਾ, ਹੈ ਨਾ। ਹਰ ਇੱਕ ਨੂੰ ਆ, ਸਾਰਿਆਂ ਨੂੰ ਆ, ਇਹ ਮੈਨੂੰ ਵੀ ਆ, ਤੁਹਾਨੂੰ ਵੀ ਆ ਜਿਨ੍ਹਾਂ ਦੀ ਐਡ ਆਉਂਦੀ ਹੈ। ਪਰ ਐਡ ਸਕਿੱਪ ਨਾ ਕਰਿਆ ਕਰੋ, ਵੈਰੀ ਬੈਡ। ਤੋ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਕਰੋ ਜੀ, ਪਰ ਪੂਰੀ ਵੀਡੀਓ ਫੁੱਲ ਵਾਚ ਕਰੋ। ਧੰਨਵਾਦ, ਮਿਹਰਬਾਨੀ, ਜਿਉਂਦੇ ਵਸਦੇ ਰਹੋ।